ਅੱਜ ਦੀ ਪ੍ਰੈਸ ਕਾਨਫਰੰਸ ਪੰਜਾਬ ਰੋੜੇ ਪਣਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ ਵੱਲੋਂ ਕੀਤੀ ਜਾ ਰਹੀ ਆ। ਸੋ ਇਹਦਾ ਮੁੱਖ ਮੁੱਦਾ ਇਹ ਆ ਕਿ ਪਿਛਲੇ ਲੰਮੇ ਸਮੇਂ ਤੋਂ ਕੱਚੇ ਮੁਲਾਜ਼ਮ ਜਿਹੜੇ ਨੇ ਟਰਾਂਸਪੋਰਟ ਵਿਭਾਗ 'ਚ ਕੰਮ ਕਰ ਰਹੇ ਆ। ਸੋ ਸਰਕਾਰ ਨੇ ਸੱਤਾ ਚੋਂ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਅਸੀਂ ਆਉਣសារ ਠੇਕੇਦਾਰ ਬਾਹਰ ਕੱਢਾਂਗੇ ਵਿਚੋਲੀਏ ਜਿਹੜੇ ਨੇ ਕਿਉਂਕਿ ਵਿਚੋਲੀਏ ਠੇਕੇਦਾਰ ਉਹ ਕਾਰਪੋਰੇਟ ਕਰਾਣਿਆਂ ਦੇ ਜਾਂ ਮੰਤਰੀਆਂ ਦੇ ਆਪਦੇ ਨੇ ਇਹ ਬਿਆਨ ਸੀਗੇ ਮਾਨਯੋਗ ਮੁੱਖ ਮੰਤਰੀ ਸੋ ਨਾਲ ਦੀ ਨਾਲ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਸੀ ਜਿਹੜੇ ਕੰਟਰੈਕਟ ਤੇ ਕੰਮ ਕਰਦੇ ਆ। ਸੋ ਦੋਨੋਂ ਹੀ ਮੰਗਾਂ ਨੇ ਜਿਹੜੀਆਂ ਉਸੇ ਤਰੀਕੇ ਨਾਲ ਅੰਤਰ ਚੱਲਦੀਆਂ ਆ ਰਹੀਆਂ ਉਹਨਾਂ ਤੇ ਕੋਈ ਵੀ ਫੈਸਲਾ ਹੁਣ ਤੱਕ 3.5 ਸਾਲ ਦਾ ਸਮਾਂ ਬੀਤ ਗਿਆ ਸਰਕਾਰ ਨੇ ਕੋਈ ਵੀ ਹੱਲ ਨਹੀਂ ਕੀਤਾ। ਨਾਲ ਦੀ ਨਾਲ ਵਿਭਾਗ ਦੇ ਵਿੱਚ ਹੋਰ ਮੰਗਾਂ ਸੀ ਜਿਹੜੇ ਘੱਟ ਤਨਖਾਹ ਵਾਲੇ ਮੁਲਾਜ਼ਮਾਂ ਨੂੰ ਦੀ ਤਨਖਾਹ ਬਰਾਬਰ ਕਰਨ ਦੀ ਮੰਗਿਆ। ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਗੱਲ ਕਰ ਰਹੀ ਹੈ ਸਰਕਾਰ ਉਹ ਪਹਿਲਾਂ ਘਾਟੇਵੰਦ ਸੌਦਾ ਸੀਗਾ। ਲਗਭਗ ਕਰੋੜ ਤੋਂ 1.5 ਕਰੋੜ ਰੁਪਈਆ ਇੱਕ ਬੱਸ ਲੈ ਜਾਂਦੀ 6 ਸਾਲਾਂ ਇਹਦੇ ਬੱਸ ਵੀ ਪ੍ਰਾਈਵੇਟ ਮਾਲਕ ਲੈ ਜਾਂਦਾ। ਸ ਸੁਇਸ ਮੰਗ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਸੀ ਜਿੰਦੇ ਵਿੱਚ 9 ਜੁਲਾਈ ਨੂੰ ਸੀ ਹੜਤਾਲ ਕੀਤੀ ਤੇ ਮਾਨਯੋਗ ਵਿੱਤ ਮੰਤਰੀ ਤੇ ਟਰਾਂਸਪੋਰਟ ਮਿਨਿਸਟਰ ਸਾਡੇ ਬੈਠੇ ਉਸ ਮੀਟਿੰਗ ਦੇ ਵਿੱਚ ਤੈਅ ਹੋਇਆ ਕਿ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ 1 ਜੁਲਾਈ 2024 ਨੂੰ ਫੈਸਲਾ ਕੀਤਾ ਗਿਆ ਸੀ ਕਿ ਟਰਾਂਸਪੋਰਟ ਭਾਗ ਦੀ ਵੱਖਰੀ ਪਾਲਿਸੀ ਬਣਾਈ ਜਾਏਗੀ ਉਹ ਪਾਲਿਸੀ 28 ਤਰੀਕ ਤੱਕ ਮੁਕੰਮਲ ਕਰਕੇ ਤੇ 28 ਤਰੀਕ ਨੂੰ ਮੀਟਿੰਗ ਕੀਤੀ ਜਾਏਗੀ ਵਿੱਤ ਮੰਤਰੀ ਵੱਲੋਂ ਉਸ ਮੀਟਿੰਗ ਦੇ ਵਿੱਚ ਫਾਈਨਲ ਕੀਤਾ ਜਾਏਗਾ ਕਿ ਤੁਹਾਡੀ ਸਾਰੀ ਪਾਲਿਸੀ ਕੈਬਨਿਟ ਚ ਭੇਜੀ ਜਾਏਗੀ ਪਰੰਤੂ 16 ਨੂੰ ਉਸ ਤੋਂ ਪਹਿਲਾਂ 16 ਨੂੰ ਮਾਨਯੋਗ ਟਰਾਂਸਪੋਰਟ ਮੰਤਰੀ ਨੇ ਬੈਠਣਾ ਸੀ ਮੀਟਿੰਗ ਕਰਨੀ ਸੀ ਵਿਭਾਗ ਪੱਤਰ ਦੇ ਮਸਲੇ ਨੇ 16 ਤਰੀਕ ਵਾਲੀ ਮੀਟਿੰਗ ਦੇ ਵਿੱਚ ਟਰਾਂਸਪੋਰਟ ਮੰਤਰੀ ਨਹੀਂ ਬੈਠੇ ਜਿਸ ਵਜ੍ਹਾ ਨਾਲ ਉਹ ਸਾਰੀਆਂ ਮੰਗਾਂ ਜਿਹੜੀਆਂ ਉਹ ਅਜੇ ਵੀ ਉਲਝੀਆਂ ਹੋਈਆਂ ਹੁਣ 28 ਤਰੀਕ ਨੂੰ ਕੱਲ ਨੂੰ ਮਾਨਯੋਗ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਆ ਸੋ ਸਾਨੂੰ ਸ਼ੰਕਾ ਹੈ ਕਿ ਵਿੱਤ ਮੰਤਰੀ ਸਾਹਿਬ ਜਾਂ ਤਾਂ ਮੀਟਿੰਗ 'ਚ ਬੈਠਣਗੇ ਨਹੀਂ ਜੇ ਬੈਠਣਗੇ ਤੇ ਕੋਈ ਹੱਲ ਨਹੀਂ ਕੱਢਣਗੇ ਕਿਉਂਕਿ ਸਰਕਾਰ ਹੱਲ ਕੱਢਣ ਦੀ ਬਜਾਏ ਉਲਟਾ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਲੈ ਕੇ ਆਈ ਆ ਸੋ ਇਸ ਵਜ ਅਸੀਂ ਆਪਣਾ ਪ੍ਰੋਗਰਾਮ ਜਲੰਧਰ ਮੀਟਿੰਗ ਕਰਕੇ 19 ਜੁਲਾਈ ਨੂੰ ਮੀਟਿੰਗ ਕਰਕੇ ਜਲੰਧਰ ਚ ਪਹਿਲਾਂ ਹੀ ਲਿਖ ਚੁੱਕੇ ਆ ਕਿ ਜੇਕਰ ਸਰਕਾਰ ਨੇ ਟੈਂਡਰ ਰੱਦ ਨਾ ਕੀਤਾ ਜਾਂ ਮੀਟਿੰਗ ਕਰਕੇ ਕੋਹਾ ਲੈਣਾ ਕਢਿਆ ਤਾਂ ਅਸੀਂ 28 ਤਰੀਕ ਨੂੰ ਉੱਥੋਂ ਹੀ ਸਾਡੀ ਸੂਬਾ ਕਮੇਟੀ ਵੱਲੋਂ ਐਲਾਨ ਕੀਤਾ ਜਾਏਗਾ ਤੁਰੰਤ ਪੰਜਾਬ ਦੇ ਸਾਰੀਆਂ ਬਸਾਂ ਦੇ ਚੱਕੇ ਜਾਮ ਕੀਤੇ ਜਾਣਗੇ ਕਿਉਂਕਿ ਪਹਿਲਾਂ ਵੀ ਅਸੀਂ ਸਰਕਾਰ ਨੂੰ ਵਾਰ-ਵਾਰ ਸਮਾਂ ਦਿੰਦੇ ਆ ਰਹੇ ਕਿ ਲੋਕ ਖੱਜਲ ਨਾ ਹੋਣ ਪਰੰਤੂ ਸਰਕਾਰ ਜਿਹੜੀ ਆ ਉਹ ਵਾਰ-ਵਾਰ ਗਲਤ ਨੀਤੀਆਂ ਪਾਲਿਸੀਆਂ ਲੈ ਕੇ ਆ ਰਹੀ ਹੈ ਵਿਭਾਗ ਨੂੰ ਖਤਮ ਕਰਨ ਵਾਲੇ ਪਾਸੇ ਨੂੰ ਜਾ ਰਹੀ ਹੈ ਸੋ ਵਿਭਾਗ ਨੂੰ ਬਚਾਉਣ ਲਈ ਮਜਬੂਰੀ ਚ ਹੜਤਾਲ ਕੀਤੀ ਜਾ ਰਹੀ ਹੈ ਜੇ ਤੁਸੀਂ ਚੱਕਾ ਜਾਮ ਕਰਦੇ ਹੋ ਕਿੰਨਾ ਲਾਸ ਹੋਏਗਾ ਪਰ ਡੇ ਦੇ ਹਿਸਾਬ ਨਾਲ ਔਰ ਉਹਦੀ ਕੀ ਜ਼ਿੰਮੇਵਾਰੀ ਹੋਵੇਗੀ ਬਿਲਕੁਲ ਜੀ ਜੇ ਅਸੀਂ ਚੱਕਾ ਜਾਮ ਕਰਦੇ ਹਾਂ ਕਿਉਂਕਿ ਅਸੀਂ ਚਾਹੁੰਦੇ ਨਹੀਂ ਕਿ ਹੜਤਾਲ ਕਰੀਏ ਪਰੰਤੂ ਜੇ ਮਜਬੂਰੀ ਚ ਹੜਤਾਲ ਕੀਤੀ ਜਾਂਦੀ ਤੇ ਲਗਭਗ 3 ਤੋਂ ਲੈ ਕੇ 3.5 ਕਰੋੜ ਰੁਪਏ ਜਿਹੜਾ ਪੀਆਰਟੀਸੀ ਤੇ ਪਾਣ ਬਸ ਨੂੰ ਰੋਜ਼ਾਨਾ ਦਾ ਘਾਟਾ ਪਵੇਗਾ ਸੁੰਦੀ ਜ਼ਿੰਮੇਵਾਰੀ ਸਿੱਧੀ ਤੇ ਸਪਸ਼ਟ ਉਹਨਾਂ ਅਧਿਕਾਰੀਆਂ ਦੀ ਹੈ ਜਿਹੜੇ ਅਧਿਕਾਰੀ ਮਾਨਯੋਗ ਮੁੱਖ ਮੰਤਰੀ ਦੇ ਹੁਕਮ ਨਹੀਂ ਮੰਨਦੇ ਕਿਉਂਕਿ ਉਹਨਾਂ ਨੇ 1 ਮਹੀਨੇ ਚ ਪਾਲਿਸੀ ਬਣਾਉਣ ਦੀ ਗੱਲ ਕੀਤੀ ਸੀ ਜਿਹੜੇ ਅਧਿਕਾਰੀ ਪੰਜਾਬ ਸਰਕਾਰ ਸੈਕਟਰੀ ਜਾਂ ਮਾਨਯੋਗ ਟਰਾਂਸਪੋਰਟ ਮਨਿਸਟਰ ਦੇ ਹੁਕਮ ਨਹੀਂ ਮੰਨਦੇ ਜਿਨ੍ਹਾਂ ਨੇ 36 2023 ਨੂੰ ਆਰਡਰ ਕੀਤੇ ਤੇ ਉਹ ਆਰਡਰ ਅਜ 2 ਸਾਲ ਤੋਂ ਪਲੱਸ ਦਾ ਸਮਾਂ ਹੋ ਗਿਆ ਆਰਡਰ ਅਜ ਤੱਕ ਇੰਪਲੀਮੈਂਟ ਨਹੀਂ ਹੋਇਆ ਸੋ ਇੱਥੋਂ ਸਪਸ਼ਟ ਹੈ ਕਿ ਉਹ ਅਧਿਕਾਰੀ ਜ਼ਿੰਮੇਵਾਰ ਨੇ ਜਿਹੜੇ ਇਹਨਾਂ ਮੰਗਾਂ ਨੂੰ ਲਮਕਾ ਰਹੇ ਆ ਪਲੱਸ ਵਿਭਾਗ ਨੂੰ ਮਾਰਨ ਵਾਲੀਆਂ ਜਿਹੜੀਆਂ ਨੀਤੀਆਂ ਪਾਲਿਸੀਆਂ ਉਹ ਲੈ ਕੇ ਆ ਜਿਹੜੀ ਪਾਲਿਸੀ ਬਣਾਉਣੀ ਸੀ ਉਹਨੂੰ ਲਮਕਾਇਆ ਜਾ ਰਿਹਾ ਸੋ ਇਹਦੀ ਸਿੱਧੀ ਦੀ ਸਿੱਧੀ ਜ਼ਿੰਮੇਵਾਰੀ ਉਹਨਾਂ ਦੀ ਅਸੀਂ ਪਹਿਲਾਂ ਤੋਂ ਨੋਟਿਸ ਭੇਜ ਚੁੱਕੇ ਹਾਂ ਪਿਛਲੀ ਹੜਤਾਲ 'ਚ ਵੀ ਫੈਸਲਾ ਕੀਤਾ ਗਿਆ ਸੀ ਕਿ ਹੱਲ ਕੀਤਾ ਜਾਏਗਾ ਇਹਦੀ ਕਹਲਣੀ ਕੀਤਾ ਗਿਆ ਇਹਦਾ ਫਾਇਦਾ ਅਗਰ ਜੇ ਪਾਲਿਸੀ ਆਉਂਦੀ ਹੈ ਤੇ ਇਹਦਾ ਫਾਇਦਾ ਹੀ ਨਹੀਂ ਬਸ ਆ ਪਾਈਆਂ ਨਹੀਂ ਕਿਹਨੂੰ ਫਾਇਦਾ ਹੋਏਗਾ ਇਹਦਾ ਫੈਸਲਾ ਫਾਇਦਾ ਜਿਹੜਾ ਉਹ ਸਪਸ਼ਟ ਹੈ ਕਿ ਪੰਜਾਬ ਸਰਕਾਰ ਨੂੰ ਤੇ ਸਾਡੇ ਟਰਾਂਸਪੋਰਟ ਵਿਭਾਗ ਨੂੰ ਹੋਏਗਾ ਕਿਉਂਕਿ ਜੇਕਰ ਮੁਲਾਜ਼ਮ ਰੈਗੂਲਰ ਹੋਣਗੇ ਤਾਂ ਹੋਰ ਵੀ ਮਿਹਨਤ ਕਰਨਗੇ ਦੂਸਰੇ ਪਾਸੇ ਜੇਕਰ ਸਰਕਾਰੀ ਬੱਸਾਂ ਆਉਂਦੀਆਂ ਤਾਂ ਸਰਕਾਰੀ ਬੱਸਾਂ ਅਜ ਮੌਜੂਦਾ ਸਮੇਂ 'ਚ ਸਾਡੇ ਕੋਲ 400 ਬੱਸ ਕੰਡਮ ਹੋ ਗਈ ਐ ਸਰਕਾਰ ਦੇ ਕਾਰਜਕਾਲ 'ਚ ਸੋ ਜੇ ਸਾਡੇ ਕੋਲ ਸਰਕਾਰੀ ਬੱਸਾਂ ਆਉਂਦੀਆਂ ਤਾਂ ਬੱਸਾਂ ਰੂਟ ਤੇ ਜਾਣਗੀਆਂ ਆਮ ਪਬਲਿਕ ਨੂੰ ਫਾਇਦਾ ਹੋਏਗਾ ਸਰਕਾਰੀ ਬੱਸਾਂ ਦਾ ਤੇ ਸਰਕਾਰੀ ਖਜ਼ਾਨੇ ਨੂੰ ਫਾਇਦਾ ਹੋਏਗਾ ਸਰਕਾਰੀ ਬੱਸਾਂ ਦਾ ਜਿਹੜੀ ادارے ਨੇ ਪਣ ਬਸ ਤੇ ਪੀਆਰਟੀਸੀ ਇਹਨਾਂ ਅਦਾਰਿਆਂ ਨੂੰ ਫਾਇਦਾ ਹੋਏਗਾ ਇਹਨਾਂ ਦੀ ਇਨਕਮ ਵਧੇਗੀ ਪਰੰਤੂ ਸਰਕਾਰ ਹੈ ਜਿਹੜੀ ਉਹ ਕਿਤੇ ਨਾ ਕਿਤੇ ਸਾਡੇ ਅਧਿਕਾਰੀ ਦੇ ਸਰਕਾਰ ਠੇਕੇਦਾਰ ਨਾਲ ਤੇ ਕਹਿ ਸਕਦੇ ਆ ਟਰਾਂਸਪੋਰਟ ਮਾਫੀਆ ਨਾ ਮਿਲੇ ਹੋਇਆ ਤਾਂ ਜੋ ਰੂਟ ਤੇ ਬੱਸਾਂ ਘੱਟ ਹੋਣ ਲੋਕ ਖੱਜਲ ਖਰਾਬ ਹੋਣ ਤੇ ਲੋਕ ਪ੍ਰਾਈਵੇਟ ਵਾਲੇ ਪਾਸੇ ਨੂੰ ਜਾਣ ਜੇ ਪ੍ਰਾਈਵੇਟ ਵਾਲੇ ਪਾਸੇ ਨੂੰ ਲੋਕ ਜਾਂਦੇ ਨੇ ਅਸੀਂ ਬੱਸਾਂ ਪਾਉਣੇ ਉਧਰ ਨੂੰ ਜਾਂਦੇ ਨੇ ਨਹੀਂ ਪਾਉਂਦੇ ਤੇ ਜੋ ਉਸ ਦੇ ਉਲਟ ਆਉਂਦੇ ਆ ਤਾਂ ਕਿਲੋਮੀਟਰ ਸਕੀਮ ਬੱਸਾਂ ਉਹਨਾਂ ਪ੍ਰਾਈਵੇਟ ਘਰਾਣਿਆਂ ਦੀਆਂ ਪਾ ਕੇ ਇਹਨਾਂ ਸਰਕਾਰੀ ਪਰਮਾਣਾਂ ਦੇ ਚਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਅਸੀਂ ਦੋਨਾਂ ਦਾ ਵਿਰੋਧ ਕਰ ਰਹੇ ਹਾਂ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਾਈਵੇਟ ਨੂੰ ਮੁਨਾਫਾ ਨਾ ਹੋਵੇ ਸਰਕਾਰੀ ادارے ਨੂੰ ਮੁਨਾਫਾ ਹੋਵੇ ਉਸ ਦੀ ਲੜਾਈ ਲੜੀ ਜਾ ਰਹੀ ਹੈ ਕਿੰਨੇ ਸਮੇਂ ਤੋ ਲੱਗੇ ਕਿੰਨੇ ਸਮੇਂ ਤੱਕ ਚੱਲੇਗਾ ਇਹ ਤੁਹਾਡਾ ਸਾਡਾ ਚੱਕਾ ਜਾਮ ਸਪਸ਼ਟ ਹੈ ਜੇ ਪੰਜਾਬ ਸਰਕਾਰ ਕੋ ਠੋਸ ਹੱਲ ਨਹੀਂ ਕੱਢਦੀ ਤਾਂ ਮਿੱਥੇ ਸਮੇਂ ਦੀ ਹੜਤਾਲ ਹੋਏਗੀ ਜਿੰਨੀ ਦੇਰ ਤੱਕ ਪੰਜਾਬ ਦੇ ਮੁੱਖ ਮੰਤਰੀ ਬੈਠ ਕੇ ਸਾਡੀਆਂ ਮੰਗਾਂ ਦਾ ਜਿਹੜਾ ਪਿਛਲੀਆਂ ਮੀਟਿੰਗਾਂ ਚ ਤੈਅ ਹੋਇਆ ਉਹਦਾ ਠੋਸ ਹੱਲ ਜਾਂ ਐਲਾਨ ਨਹੀਂ ਕਰਦੇ ਜਾਂ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੇ ਉਨੀ ਦੇਰ ਤੱਕ ਇਹ ਸੰਘਰਸ਼ ਜਾਰੀ ਹੈ ਸ਼ੁਰੂਆਤ ਸਾਡੀ ਕੱਲ ਨੂੰ ਮੀਟਿੰਗ ਹੈ 28 ਤਰੀਕ ਨੂੰ ਜੇ ਮੀਟਿੰਗ ਨਹੀਂ ਹੁੰਦੀ ਜਾਂ ਉੱਥੇ ਕੋਈ ਇਹੋ ਜਿਹੀ ਸਥਿਤੀ ਬਣਦੀ ਤਾਂ ਹੋ ਸਕਦਾ ਕੱਲ ਸ਼ਾਮ ਤੋਂ ਹੀ ਸ਼ੁਰੂਆਤ ਹੋ ਜੇ ਮਿੱਥੇ ਸਮੇਂ ਦੀ ਹੜਤਾਲ ਦੀ